ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਨੇ ਜਿਹੜਾ ਇਹ ਨਿਰਮਲ ਪੰਥ ਚਲਾਇਆ ਵਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤਿੰਨ ਸੁਨਹਿਰੀ ਸਿਧਾਂਤ ਦਿੱਤੇ ਆ। ਤੇ ਗੁਰੂ ਸਾਹਿਬ ਨੇ ਆਪ ਸਮੁੱਚੇ ਸੰਸਾਰ 'ਚ ਭਰਮਣ ਕਰਕੇ ਸਿੱਖੀ ਦਾ ਪ੍ਰਚਾਰ ਕੀਤਾ। ਅਸੀਂ ਸਾਰੇ ਹੀ ਉਸ ਸੱਚੇ ਪਾਤਸ਼ਾਹ ਦੇ ਸਿੱਖ ਹਾਂ ਔਰ ਛੇਵੇਂ ਗੁਰੂ ਨਾਨਕ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਰਪਾ ਕਰਕੇ ਕਿ ਦਸਵੇਂ ਪਾਤਸ਼ਾਹ ਨੇ ਜੋ ਸਾਨੂੰ ਸੇਵਾਵਾਂ ਦਿੱਤੀਆਂ, ਉਹਨਾਂ ਸੇਵਾਵਾਂ ਦੇ ਤਹਿਤ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ। ਅਸੀਂ ਸਾਰੇ ਆਪਸ ਦੇ ਵਿੱਚ ਗੁਰ ਭਾਈ ਹਾਂ। ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ, ਗੁਰਬਾਣੀ ਦੇ ਪਹਿਰੇ ਵਧਾਉਣੇ ਚਾਹੀਦੇ ਆ, ਸਾਨੂੰ ਇੱਕ ਮੁੱਠ ਰਹਿਣਾ ਚਾਹੀਦਾ। ਤੋ ਅਸੀਂ ਇਹ ਸਰਦਾਰ ਦਰਸ਼ਨ ਸਿੰਘ ਜੀ ਭੋਲੀਆ, ਇਹਨਾਂ ਦੀ ਇੱਥੇ ਸਮੁੱਚੀ ਟੀਮ ਜਿਹੜੀ ਕਿ ਇਨਸਾਫ ਲਈ ਵੀ ਔਰ ਨਾਲ ਦੀ ਨਾਲ ਇੱਥੇ ਜਿਹੜੇ ਦਸਤਾਰ ਕੈਂਪ ਲਾਉਣੇ ਜਾਂ ਹੋਰ ਸਿੱਖੀ ਦੇ ਪ੍ਰਚਾਰ ਦੇ ਕਾਰਜ ਕਰਦੇ ਆ, ਤੋ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਅੱਗੇ ਵੰਡਣ ਦੇ ਲਈ ਅਸੀਂ ਇੱਥੇ ਅੱਜ ਆਏ ਆ। ਨੌਜਵਾਨ ਇੱਥੇ ਇਕੱਠੇ ਹੋਏ ਸੀ ਤੇ ਨੌਜਵਾਨਾਂ 'ਚ ਆਪਾਂ ਬੈਠੇ ਉਹਨਾਂ ਨੂੰ ਇੱਕ ਆਪਾਂ ਇਹ ਸੰਦੇਸ਼ ਹੀ ਦੇਣ ਆਏ ਆ ਵੀ ਆਪਾਂ ਵੱਧ ਚੜ੍ਹ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਯਤਨ ਕਰੀਏ ਔਰ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੋਸ਼ਿਸ਼ ਕਰੀਏ ਭਈ ਆਪਾਂ ਸੱਚੇ ਪਾਤਸ਼ਾਹ ਦੀ ਬਾਣੀ ਨਾਲ ਜੁੜ ਕੇ ਨਸ਼ਿਆਂ ਤੋਂ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਲਾਮਤਾਂ ਇਹਦੇ ਤੋਂ ਬਚੀਏ। ਇਹੋ ਹੀ ਸਾਡੇ ਆਉਣ ਦਾ ਇੱਥੇ ਕਾਰਨ ਹੈ।
ਹਿਮਾਚਲ ਚ ਪਿੱਛੇ ਜੇ ਸੰਤ ਜੀ ਦੇ ਸਰੂਪ ਦੀ ਬੇਅਦਬੀ ਹੋਈ ਹੈ, ਸ਼੍ਰੀ ਅਕਾਲ ਤਖਤ ਵੱਲੋਂ ਕੀ
ਉਹਦੇ ਬਾਰੇ ਤੇ ਆਪਾਂ ਪਹਿਲਾਂ ਹੀ ਆਪਣਾ ਇੱਕ ਬਿਆਨ ਜਾਰੀ ਕਰ ਚੁੱਕੇ ਹਾਂ ਵੀ ਕਿਤੇ ਵੀ ਦੇਖੋ, ਹਰੇਕ ਨੂੰ ਹਰੇਕ ਦਾ ਧਰਮ ਮੁਬਾਰਕ ਆ ਔਰ ਸਿੱਖੀ ਦੇ ਵਿੱਚ ਤੇ ਵੈਸੇ ਵੀ ਹੈਗਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਕਦੀ ਕਿਸੇ ਦੇ ਧਰਮ ਦੇ ਖਿਲਾਫ ਬੋਲਣਾ ਤੇ ਇੱਕ ਪਾਸੇ, ਸਿੱਖ ਸੋਚਦਾ ਵੀ ਨਹੀਂ ਆ। ਇਸ ਕਰਕੇ ਜਿਹੜੀਆਂ ਦੂਜੀਆਂ ਸਟੇਟਾਂ ਵਾ ਆਲੇ ਦੁਆਲੇ ਵੀ, ਸਾਨੂੰ ਹਰ ਥਾਂ ਦੇ ਉੱਤੇ ਹਰ ਇੱਕ ਧਰਮ ਦੀ ਇੱਜ਼ਤ ਕਰਨੀ ਚਾਹੀਦੀ ਔਰ ਜਿਨ੍ਹਾਂ ਨੂੰ ਖਿਤਾਬ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਮਿਲਿਆ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦੀ ਤਸਵੀਰ ਦੇ ਬਾਰੇ ਕੋਈ ਇੱਦਾਂ ਦੀ ਸੋਚ ਰੱਖੇ ਜਿਵੇਂ ਦਾ ਹਿਮਾਚਲ 'ਚ ਹੋਇਆ ਤਾਂ ਗਲਤ ਹੈਗਾ ਵਾ। ਉਹ ਤੋਂ ਬਾਅਦ ਥੋੜ੍ਹੀ ਬਹੁਤੀ ਕਾਰਵਾਈ ਵੀ ਹੋਈ ਆ। ਬਾਕੀ ਤੇ ਵੇਖੋ, ਆਪਾਂ ਸਾਰੇ ਇੱਕ ਖੁੱਲ੍ਹੇ ਮਾਹੌਲ 'ਚ ਰਹਿਣ ਵਾਲੇ ਸਾਰੇ ਬੰਦੇ ਆ, ਪਿਆਰ ਨਾਲ, ਪ੍ਰੇਮ ਨਾਲ, ਮੁਹੱਬਤ ਨਾਲ ਰਹਿਣਾ ਚਾਹੀਦਾ। ਇਹ ਕਿਸੇ ਪਾਸੇ ਵੀ ਇਹੋ ਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ ਵੀ ਕੋਈ ਕਿਸੇ ਧਰਮ 'ਚ ਕੋਈ ਸਤਿਕਾਰਯੋਗ ਆ ਤੇ ਉਹਦੀ ਕੋਈ ਕਿਸੇ ਵੀ ਤਰੀਕੇ ਦੇ ਨਾਲ ਕੋਈ ਬੇਅਦਬੀ ਕਰੇ, ਨਹੀਂ ਹੋਣੀ ਚਾਹੀਦੀ। ਉਦੋਂ ਵੀ ਆਪਾਂ ਕਿਹਾ ਸੀ, ਅੱਜ ਵੀ ਕਹਿੰਦੇ ਆ ਵੀ ਆਓ ਆਪਾਂ ਪ੍ਰੇਮ ਤੇ ਮੁਹੱਬਤ ਦੇ ਨਾਲ ਰਹੀਏ, ਆਪੋ ਆਪਣੇ ਧਰਮ 'ਚ ਪੱਕੇ ਰਹੋ, 'ਚ ਕੀ ਆ, ਪਰ ਜੋ ਸਮਾਜ ਦਾ ਭਾਈਚਾਰਾ, ਪਿਆਰ, ਮੁਹੱਬਤ, ਇਹਨੂੰ ਕਾਇਮ ਰੱਖਣਾ ਚਾਹੀਦਾ।
ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਵੱਲ ਉਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਆਪਾਂ ਉਦੋਂ ਇੱਕ ਤਾੜਨਾ ਕਰਤੀ ਸੀ, ਉਹਦੇ ਤੋਂ ਬਾਅਦ ਕਾਰਵਾਈ ਵੀ ਹੋਈ। ਤਾੜਨਾ ਬੜੀ ਸਿੱਧੀ ਸੀ ਭਈ ਅਸੀਂ ਧੱਕੇਸ਼ਾਹੀ ਕਿਸੇ ਨਾਲ ਵੀ ਬਰਦਾਸ਼ਤ ਨਹੀਂ ਕਰਦੇ, ਧੱਕਾ ਕਿਸੇ ਨਾਲ ਵੀ ਚੰਗਾ ਨਹੀਂ ਹੁੰਦਾ।
ਉਦੋਂ ਕਿਹਾ ਸੀ, ਉਸ ਤੋਂ ਬਾਅਦ ਉਹ ਜਿਹੜਾ ਬੰਦੇ ਨੇ ਉੱਥੇ ਥੋੜਾ ਬਹੁਤਾ ਕੋਈ ਕਹਾ ਉਹ ਤੇ ਪਰਚਾ ਵੀ ਦਰਜ ਹੋਇਆ। ਬਾਕੀ ਦੇਖੋ, ਸਰਕਾਰਾਂ ਤੇ ਲੋਕਾਂ ਲਈ ਆ, ਲੋਕ ਭਲਾਈ ਦੇ ਕੰਮ ਕਰਨੇ, ਲੋਕਾਂ ਨੂੰ ਇੱਕ ਮੁੱਠ ਰੱਖਣਾ। ਇਹ ਥੋੜਾ ਹੈਗਾ ਵੀ ਆਪਾਂ ਕਿਸੇ ਦੇ ਧਾਰਮਿਕ ਮਾਮਲਿਆਂ ਇੰਟਰਨਲ ਵਿੱਚ ਆਪਾਂ ਕਰੀਏ, ਆਪਣੀ ਵਿੱਚ ਕੋਈ ਦਖਲਅੰਦਾਜ਼ੀ ਕਰੀਏ।
ਕੁਝ ਜਥੇਬੰਦੀਆਂ ਵੱਲੋਂ ਅਕਾਲੀ ਖਾਲਿਸਤਾਨ ਦੀ ਗੱਲ ਕਹੀ ਜਾਂਦੀ, ਉਹਦੇ ਬਾਰੇ ਕੀ ਵਿਚਾਰ?
ਦੇਖੋ, ਮੈਂ ਤੇ ਇੱਥੇ ਗੁਰਬਾਣੀ ਦੀ ਗੱਲ ਕਰਨ ਆਇਆ, ਧਰਮ ਦੀ ਗੱਲ ਕਰਨ ਆਇਆ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰਨ ਆਇਆ।
ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਹੋਇਆ ਜੀ ਦਿੱਲੀ ਦੇ ਨਾਲ, ਹੋਰ ਓਵਰਆਲ ਇੰਡੀਆ ਦੇ ਵਿੱਚ ਲੱਗਦਾ ਸੈਂਟਰ ਦੇ ਵਿੱਚ ਜਿਹੜੀ ਵੀ ਸਰਕਾਰ ਆਉਂਦੀ ਆ, ਸਿੱਖਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਦੀ ਹੈ। ਇਸ ਦੇ ਸੰਬੰਧ ਦੇ ਵਿੱਚ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਮੈਂ ਤੇ ਪਹਿਲਾਂ ਤੋਂ ਹੀ ਇਹ ਕਹਿਣਾ ਆਇਆ ਵਾਂ, ਇਸ ਮੁਲਕ ਲਈ ਸਭ ਤੋਂ ਜ਼ਿਆਦੀਆਂ ਜਿਹੜੀਆਂ ਸ਼ਹਾਦਤਾਂ ਉਹ ਸਿੱਖਾਂ ਦੀਆਂ, ਜਿੰਨੀਆਂ ਫਾਂਸੀਆਂ ਆਈਆਂ ਨੱਬੇ ਪ੍ਰਤੀਸ਼ਤ ਸਿੱਖਾਂ ਦੀਆਂ। ਜਿਹੜੇ ਕਾਲੇ ਪਾਣੀ ਗਏ, ਉੱਥੇ ਤੁਸੀਂ ਕਾਲੇ ਪਾਣੀ ਵਾਲੀ ਜਿਹੜੀ ਜੇਲ੍ਹ ਆ ਉੱਥੇ ਜਾ ਕੇ ਪੱਥਰ ਲੱਗੇ ਤੇ ਨਾਮ ਚੈੱਕ ਕਰ ਲਓ ਵੀ ਸਿੰਘ ਨਾਮ ਵਾਲੇ ਕਿੰਨੇ ਆ। ਸਾਡੇ ਬਹਾਦਰੀਆਂ ਦੇ ਕਿੱਸੇ ਤੇ ਦੁਨੀਆ ਦੇ ਵਿੱਚ ਆ, ਪਰ ਇਹ ਬੜੀ ਮਾੜੀ ਗੱਲ ਆ, ਸਾਨੂੰ ਇਨਸਾਫ ਇੱਥੇ ਨਹੀਂ ਮਿਲਿਆ, ਸਾਨੂੰ ਨਿਆਂ ਇੱਥੇ ਨਹੀਂ ਮਿਲਿਆ। ਹੋਂਦ ਚਿੱਲੜ ਦੀ ਗੱਲ ਹੋਵੇ, ਇਨਸਾਫ ਅਜੇ ਤੱਕ ਨਹੀਂ ਮਿਲਿਆ। ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ਾਰਾਂ ਸਿੱਖ ਕਤਲ ਹੋਏ, ਹਜ਼ਾਰਾਂ ਸਿੱਖ, ਅਜੇ ਤੱਕ ਸਾਨੂੰ ਨਿਆਂ ਜਿਹੜਾ ਸੀ, ਉਹ ਤੋਂ ਬਾਅਦ ਕਿੰਨਿਆਂ ਨੂੰ ਫਾਂਸੀ ਹੋਈ? ਜਿਹੜਾ ਦੇਸ਼ ਦਾ ਸਿਸਟਮ ਆ, ਦੇਸ਼ ਦਾ ਸਿਸਟਮ ਇਹੋ ਹੀ ਗੱਲ ਕਰਦਾ ਨਾ ਵੀ ਜੇ ਕੋਈ ਜ਼ਿਆਦਾ ਕਤਲੋ ਗਾਰਤ ਕਰਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਵੱਡੀ ਤੋਂ ਵੱਡੀ ਸਜ਼ਾ ਫਾਂਸੀ ਦੀ ਤੇ ਮੌਤ ਦੀ ਆ। ਅੱਜ ਤੱਕ ਮੈਨੂੰ ਦੱਸੋ ਵੀ ਇਸ ਦੇਸ਼ ਦੇ ਵਿੱਚ ਜਿਨ੍ਹਾਂ ਨੇ ਸਿੱਖਾਂ ਦਾ ਜੈਨੋਸਾਈਡ ਕੀਤਾ ਵਾ, ਕਿਸੇ ਨੂੰ ਫਾਂਸੀ ਹੋਈ ਆ? ਨਹੀਂ ਹੋਈ। ਹਾਂ, ਸਰਕਾਰ ਕੋਈ ਵੀ ਹੋਵੇ, ਸਰਕਾਰਾਂ ਨੂੰ ਆਪਣਾ ਰਾਜ ਧਰਮ ਨਿਭਾਉਣਾ ਚਾਹੀਦਾ ਤੇ ਰਾਜ ਧਰਮ ਅਪਣਾਉਂਦਿਆਂ ਆ ਨਿਆਂ ਨੂੰ ਯਕੀਨੀ ਬਣਾਉਣਾ ਚਾਹੀਦਾ। ਨਿਆਂ ਜ਼ਰੂਰੀ ਆ, ਕਿਉਂਕਿ ਨਿਆਂ ਨਹੀਂ ਤੇ ਲੋਕਤੰਤਰ ਤੈਅ ਕਰਨਾ ਹੁੰਦਾ। ਉਹ ਠੀਕ ਆ, ਚੁਰਾਸੀ ਚ ਜੋ ਕਾਂਗਰਸ ਨੇ ਕੀਤਾ, ਹੁਣ ਜਿਹੜੀ ਹਕੂਮਤ ਆ, ਹੁਣ ਤੇ ਸਰਕਾਰਾਂ ਬਦਲ ਗਈਆਂ, ਤੇ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਸ਼ੁਭ ਚਿੰਤਕ ਦੱਸਦੇ ਵੀ ਆ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਦੋਸ਼ੀ ਆ, ਕਈ ਅਜੇ ਸਾਹਮਣੇ ਵੀ ਆਉਣ ਵਾਲੇ ਹੋਣਗੇ, ਕਈ ਕਈਆਂ ਦੇ ਨਾਮ ਹੈਗੇ ਆ, ਉਹਨਾਂ ਸਾਰਿਆਂ ਤੇ ਸਜ਼ਾ ਹੋਣੀ ਚਾਹੀਦੀ। ਕਿਉਂਕਿ ਜੇ ਮੰਨ ਲਓ ਨਿਆਂ ਹੋਊਗਾ ਨਾ, ਤੇ ਜਿਹਨੇ ਅਨਿਆਂ ਕੀਤਾ ਜੇ ਉਹਨੂੰ ਸਜ਼ਾ ਮਿਲੂਗੀ ਤੇ ਅੱਗੇ ਤੋਂ ਕੋਈ ਅਨਿਆਂ ਨਹੀਂ ਕਰੂਗਾ ਵੀ ਸਜ਼ਾ ਮਿਲਦੀ ਆ। ਨਹੀਂ ਤੇ ਜਿਹੜੇ ਮਾੜੀ ਬਿਰਤੀ ਵਾਲੇ ਬੰਦੇ ਹੁੰਦੇ, ਅਨਸਰ ਹੁੰਦੇ, ਉਹਨਾਂ ਦੇ ਹੌਸਲੇ ਵੱਧਦੇ ਵੀ ਪਿਛਲੇ ਬਚ ਗਏ ਤੇ ਅਸੀਂ ਵੀ ਬਚ ਹੀ ਜਾਣਾ। ਲੋਕਤੰਤਰ ਲਈ ਵੀ, ਸਮਾਜ ਲਈ ਵੀ, ਸੰਸਾਰ ਲਈ ਵੀ, ਸਾਰਿਆਂ ਲਈ ਇਹ ਠੀਕ ਆ ਕਿ ਜੇ ਕੋਈ ਗੁਨਾਹ ਕਰਦਾ ਵਾ ਤੇ ਉਹਨੂੰ ਸਜ਼ਾ ਮਿਲੇ। ਉਹ ਸਿਰਫ ਇਸੇ ਕਰਕੇ ਨਾ ਬਚਾਇਆ ਜਾਵੇ ਵੀ ਜਿਨ੍ਹਾਂ ਤੇ ਸਜ਼ਾ ਹੋਈ ਉਹ ਮਿਨੋਰਟੀ ਆ ਜਾਂ ਘੱਟ ਗਿਣਤੀ 'ਚ ਆ, ਨਿਆਂ ਸਾਂਝਾ ਹੋਣਾ ਚਾਹੀਦਾ।
ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਪਰ ਜਿਹੜਾ ਸੌਦਾ ਸਾਹਿਬ ਹੈ ਉਹਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ, ਇਹਨੂੰ ਵੀ ਦੇਖਦੇ ਹੋ?
ਦੇਖੋ, ਇਹ ਤਾਂ ਤੁਹਾਡੇ ਸਾਹਮਣੇ ਹੀ ਆ, ਦੇਖਣਾ ਕੀ, ਇਹ ਤਾਂ ਸਾਰੇ ਸਾਰਾ ਸੰਸਾਰ ਹੀ ਵੇਖਦਾ ਪਿਆ ਵੀ ਚੱਲ ਕੀ ਰਿਹਾ। ਜਿਹੜੇ ਸਾਡੇ ਤੀਹਾਂ ਤੀਹਾਂ ਸਾਲਾਂ ਤੋਂ, ਪੈਂਤੀਆਂ ਸਾਲਾਂ ਤੋਂ, ਚਾਲੀਆਂ ਸਾਲਾਂ ਤੋਂ ਅੰਦਰ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਮੈਂ ਕਈਆਂ ਨੂੰ ਜਾਣਦਾ ਵੀ ਉਹਨਾਂ ਦੇ ਕਈ ਰਿਸ਼ਤੇਦਾਰਾਂ ਦੀ ਵੀ ਮੌਤ ਹੋਈ, ਕਈਆਂ ਦੇ ਮਾਤਾ ਦੀ, ਪਿਤਾ ਦੀ। ਜੇ ਉਹਨਾਂ ਨੂੰ ਰਿਹਾਈ ਮਿਲਦੀ ਆ ਇੱਕ ਘੰਟੇ ਲਈ, ਦੋ ਘੰਟੇ ਲਈ, ਇਧਰ ਜਿਹੜੇ ਰਾਮ ਰਹੀਮ ਵਰਗੇ ਔਰ ਜਿਨ੍ਹਾਂ ਨੂੰ ਇੱਥੋਂ ਦੇ ਸਿਸਟਮ ਨੇ ਰੇਪਿਸਟ ਸਿੱਧ ਕੀਤਾ ਵਾ, ਮਤਲਬ ਇੱਕ ਤੇ ਹੁੰਦਾ ਨਾ ਵੀ ਸਿੱਧ ਹੀ ਨਹੀਂ ਹੋਇਆ, ਸਿੱਧ ਕੀਤਾ, ਔਰ ਇੱਕ ਦਿਨ ਹੀ ਕਈਆਂ ਦੇ ਨਾਲ ਜੋ ਕੁਝ ਵੀ ਸਾਹਮਣੇ ਆ ਗਿਆ, ਇਹਦੇ ਬਾਵਜੂਦ ਉਹਨਾਂ ਨੂੰ ਜਿਵੇਂ ਪਿਕਨਿਕ ਮਨਾਉਣੀ ਹੁੰਦੀ ਆ, ਮਹੀਨੇ ਮਹੀਨੇ ਬਾਅਦ ਉਹਨਾਂ ਦੀਆਂ ਛੁੱਟੀਆਂ ਕਟਾਈਆਂ ਜਾਂਦੀਆਂ। ਇਹ ਤੇ ਵੇਖੋ ਨਿਆਂ ਨਹੀਂ ਹੈਗਾ ਨਾ। ਇਹ ਸਾਰਾ ਮਸਲਾ ਇਹ ਵੀ ਦੁਨੀਆ ਕੀ ਵੇਖ ਰਹੀ ਹੈ ਤੁਹਾਨੂੰ, ਦੁਨੀਆ ਦੇ ਸਾਹਮਣੇ ਸਾਡਾ ਕੀ ਮੈਸੇਜ ਆ ਰਿਹਾ ਵੀ ਰੇਪਿਸਟ ਬੰਦੇ ਉਹਨਾਂ ਨੂੰ ਆਪਾਂ ਬਾਹਰ ਕੱਢ ਰਹੇ ਹਾਂ। ਦੂਜੇ ਬੰਨੇ ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਬੰਦੀ ਸਿੱਖਾਂ ਨੇ, ਉਹਨਾਂ ਦੀ ਕੋਈ ਘਰ ਦੀ ਲੜਾਈ ਤੇ ਹੈ ਨਹੀਂ, ਗੱਲ ਤੇ ਹੱਕ ਸੱਚ ਦੀ ਸੀ, ਹੱਕ ਸੱਚ ਲਈ ਉਹ ਤੁਰੇ, ਪਰ ਉਹ ਨਹੀਂ ਨਿਆਂ ਦੇ ਰਿਹਾ, ਉਹਨਾਂ ਨੂੰ ਨਹੀਂ ਬਾਹਰ ਕੱਢ ਰਿਹਾ। ਮੈਂ ਸਮਝਦਾ ਵੀ ਇਹ ਦੋਹਰਾ ਤੇ ਦੋਗਲਾ ਕਿਰਦਾਰ।
ਧੁੰਦ ਚੱਲੀ।